ਛੱਤੀਸਗੜ੍ਹ ਦੇ ਸੁਕਮਾ ਜ਼ਿਲ੍ਹੇ 'ਚ ਨਕਸਲੀਆਂ ਅਤੇ ਸੀਆਰਪੀਐਫ ਜਵਾਨਾਂ ਵਿਚਾਲੇ ਮੁੱਠਭੇੜ 'ਚ 25 ਜਵਾਨਾਂ ਦੇ ਸ਼ਹੀਦ ਹੋਣ ਤੋਂ ਬਾਅਦ ਪੂਰਾ ਦੇਸ਼ ਸਦਮੇ 'ਚ ਹੈ। ਚਿੰਤਾ ਗੁਫਾ ਇਲਾਕੇ ਦੇ ਪਿੰਡ ਬੁਰਕਾਪਾਲ ਭੇਜੀ 'ਚ ਇਹਨਾਂ ਜਵਾਨਾਂ ਤੇ ਜਦੋਂ ਅਚਾਨਕ ਹਮਲਾ ਹੋਇਆ ਤਾਂ ਜਵਾਨਾਂ ਦੀ ਉਸ ਵੇਲੇ ਅਗਵਾਈ ਕਰ ਰਹੇ ਸੀ ਇੰਸਪੈਕਟਰ ਰਘਬੀਰ ਸਿੰਘ। ਦੋਹਾਂ ਪਾਸਿਓਂ ਫਾਇਰਿੰਗ ਸ਼ੁਰੂ ਹੋਈ ਤਾਂ ਰਘਬੀਰ ਸਿੰਘ ਨੇ ਮੋਹਰੇ ਹੋ ਕੇ ਨਕਸਲੀਆਂ ਦਾ ਮੁਕਾਬਲਾ ਕੀਤਾ, ਪਰ ਹਮਲਾਵਰਾਂ ਨੂੰ ਜਵਾਬ ਦਿੰਦੇ ਹੋਏ ਸ਼ਹੀਦ ਹੋ ਗਏ। ਰਘਬੀਰ ਸਿੰਘ ਅੰਮ੍ਰਿਤਸਰ ਦੇ ਸਾਠੀ ਵਾਲਾ ਪਿੰਡ ਦੇ ਰਹਿਣ ਵਾਲੇ ਸੀ। 1992 'ਚ ਸਿਪਾਹੀ ਦੇ ਤੌਰ ਤੇ ਸੀਆਰਪੀਐਫ 'ਚ ਭਰਤੀ ਹੋਏ, ਜਿਸ ਤੋਂ ਬਾਅਦ ਉਹਨਾਂ ਦੀ ਪ੍ਰਮੋਸ਼ਨ ਹੁੰਦੀ ਰਹੀ ਅਤੇ ਸ਼ਹਾਦਤ ਤੋਂ ਪਹਿਲਾਂ ਉਹ ਇੰਸਪੈਕਟਰ ਦੇ ਅਹੁਦੇ ਤੇ ਤਾਇਨਾਤ ਸੀ। ਰਘਬੀਰ ਸਿੰਘ ਦਾ ਤਕਰੀਬਨ ਪੂਰਾ ਪਰਿਵਾਰ ਚੰਡੀਗੜ੍ਹ 'ਚ ਰਹਿੰਦਾ ਹੈ। ਸ਼ਹਾਦਤ ਦੀ ਅਚਾਨਕ ਆਈ ਇਸ ਖਬਰ ਤੋਂ ਬਾਅਦ ਸਾਰਾ ਪਰਿਵਾਰ ਅਤੇ ਪਿੰਡ ਸਦਮੇ 'ਚ ਹੈ। ਪਿੰਡ ਵਾਸੀ ਅਤੇ ਰਘਬੀਰ ਦੇ ਭਰਾ ਮੁਤਾਬਕ ਉਹ ਬੇਹੱਦ ਚੰਗਾ ਐਥਲੀਟ ਸੀ।
ਸੀਆਰਪੀ ਤੋਂ ਸਠਿਆਲੇ ਤੋਂ ਘੱਟੋ ਘੱਟ ਵੀ 10 ਲੜਕੇ ਸੀਆਰਪੀ ਦੇ ਵਿੱਚ ਸਪੋਰਟਸਮੈਨ ਕੋਟੇ 'ਚ ਭਰਤੀ ਹੋਏ ਸੀ। ਕਰਤਾਰਪੁਰ ਇੱਕ ਵਾਰ ਪਹਿਲਾਂ ਸਾਨੂੰ ਕੁਲਦੀਪ ਸਿੰਘ ਚਾਂਦਪੁਰੀ, ਜਿਨ੍ਹਾਂ ਤੇ ਬਾਰਡਰ ਫਿਲਮ ਬਣੀ ਆ, ਉਹਨਾਂ ਨੇ ਵੀ ਆਰਮੀ 'ਚ ਇੱਥੇ ਸਠਿਆਲੇ ਆਏ ਹੋਏ ਸੀ। ਸਰਜੀਤ ਸਿੰਘ ਕੋਚ ਸੀ ਪਿੰਡ ਬਦਾਦਪੁਰ ਤੋਂ, ਗਾਜਾ ਪੱਟੀ ਉਹਨਾਂ ਦਾ ਹਾਈ ਜੰਪ ਦੇ ਵਿੱਚ ਰਿਕਾਰਡ ਹੋਲਡਰ ਸਨ, ਹਾਈ ਜੰਪ ਦੇ ਗੋਲਡ ਮੈਡਲ ਸੀ, ਉਹ ਵੀ ਆਰਮੀ ਵੀ ਸਨ। ਉਹਨਾਂ ਨੇ ਵੀ ਭਰਤੀ ਕਰਾਉਣ 'ਚ ਵੀ ਸਹਿਯੋਗ ਦਿੱਤਾ। ਉਹਦੇ ਬਾਅਦ ਹੁਣ ਵੀ ਪਿਛਲੇ ਸਾਲ ਵੀ ਛੁੱਟੀ ਤੇ ਜਦੋਂ ਆਏ ਇੱਥੇ ਮਿਲ ਕੇ ਜਾਂਦੇ ਜਦ ਵੀ ਆਉਣਾ। ਬਾਕੀ ਇਹ ਸੀ ਕੋਈ ਨਸ਼ਾ ਨਹੀਂ, ਅਜੇ ਤੱਕ ਉਹਨਾਂ ਨੇ ਸ਼ਰਾਬ ਤੱਕ ਕਦੀ ਟੱਚ ਨਹੀਂ ਕੀਤੀ।
ਸਾਠੀ ਵਾਲਾ ਦੀ ਮਿੱਟੀ 'ਚ ਜੰਮੇ ਰਘਬੀਰ ਸਿੰਘ ਦਾ ਸੰਸਕਾਰ ਪਿੰਡ 'ਚ ਹੀ ਕੀਤਾ ਜਾਏਗਾ। ਉਹਨਾਂ ਦੀ ਮ੍ਰਿਤਕ ਦੇਹ ਪਿੰਡ ਕਿਸੇ ਵੇਲੇ ਵੀ ਪਹੁੰਚ ਸਕਦੀ ਹੈ। ਉਹਨਾਂ ਦੇ ਜਾਣਨ ਵਾਲਿਆਂ ਅਤੇ ਰਿਸ਼ਤੇਦਾਰਾਂ ਦਾ ਪਿੰਡ ਪਹੁੰਚਣਾ ਜਾਰੀ ਹੈ।